ਕਿਉਂਕਿ ਅਸੀਂ ਮਸਤੂਆਣਾ ਸਾਹਿਬ ਹੀ ਰਹਿੰਦੇ ਹਾਂ, ਉੱਥੇ ਮਿਹਨਤ ਕਰਦੇ ਹਾਂ, ਤਾਂ ਮੈਨੂੰ ਲੱਗਿਆ ਵੀ ਮੈਨੂੰ ਇਹ ਵੀਡੀਓ ਬਣਾਉਣੀ ਚਾਹੀਦੀ ਆ, ਤਾਂ ਜੋ ਜਿਹੜੇ ਨਹੀਂ ਆ ਸਕਦੇ ਮਸਤੂਆਣਾ ਸਾਹਿਬ ਉਹ ਦਰਸ਼ਨ ਕਰ ਲੈਣ ਇਹ ਵੀਡੀਓ ਰਾਹੀਂ। ਦੇਖੋ ਜੀ ਸਰੋਵਰ ਵਾਲਾ ਗੁਰਦੁਆਰਾ ਸਾਹਿਬ, ਪਿੱਛੋਂ ਲਾ ਰੱਖੇ ਰਸਤਿਆਂ 'ਚ, ਪਿੱਛੇ ਵੀ ਲੱਗੇ ਹੋਈਆਂ ਸੀਗੀਆਂ। ਲਾਸਟ ਗੁਰਦੁਆਰਾ ਸਾਹਿਬ। ਹਾਂਜੀ ਭਾਈ, ਪਹਿਲਾਂ ਆਪਾਂ ਲੰਗਰ ਛਕਦੇ ਹਾਂ। ਲੰਗਰ। ਸਾਰੀਆਂ ਸੰਗਤਾਂ ਬੈਠੀਆਂ।
ਤੇਰੀ ਸ਼ਰਨ ਮੇਰੇ ਦੀਨ।
ਇਹ ਗੱਲ ਪਹੁੰਚਾਈਏ ਕਿ ਅਸੀਂ ਸਿੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰਦੁਆਰਾ ਦੇ ਕਰੋ ਜੀ ਦਰਸ਼ਨ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਕਰੋ ਜੀ ਦਰਸ਼ਨ ਮਸਤੂਆਣਾ। ਹਾਂਜੀ ਮਿੱਤਰੋ, ਤੇ ਆਪਾਂ ਹੁਣ ਨਾਈਟ ਵਲੌਗ ਸ਼ੂਟ ਕਰਨ ਚੱਲੇ ਆ। ਤੁਹਾਡਾ welcome my new vlog. ਤੇ ਤੁਹਾਨੂੰ ਦਿਖਾਉਣੇ ਆ, ਆਪਾਂ ਮੱਥਾ ਵੀ ਟੇਕਾਂਗੇ ਤੇ ਨਾਈਟ ਦਾ ਵਿਊ ਦਿਖਾਉਣੇ ਆ ਹਨਾ। ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ ਮਸਤੂਆਣਾ ਸਾਹਿਬ। ਤੇ ਚਲੋ ਆ ਜਾਓ ਫਿਰ ਕਰੀਏ ਇੰਜੋਏ। ਰੋਡ ਇੱਕਦਮ ਖੁੱਲ ਚੁੱਕੀ ਆ, ਟਾਈਮ ਵੱਜ ਚੁੱਕਿਆ 8:00। ਆਹ ਦੇਖੋ ਰੋਡ ਹੁਣ ਖਾਲੀ ਆ ਪੂਰੀ ਤਰ੍ਹਾਂ। ਤੇ ਦਿਨ 'ਚ ਦੇਖ ਲਓ ਕਿੰਨੀ ਟ੍ਰੈਫਿਕ ਸੀਗੀ। ਜਿਹੜੀਆਂ ਦੁਕਾਨਾਂ ਸੀਗੀਆਂ ਕਲੋਜ਼ ਹੋ ਚੁੱਕੀਆਂ ਨੇ ਤੇ ਟ੍ਰੈਫਿਕ ਜਿਹੜੀ ਅੰਦਰ ਸੀਗੀ ਉਹ ਹੁਣ ਬਾਹਰ ਆ ਰਹੀਆਂ ਨੇ ਗੱਡੀਆਂ। ਮੱਥਾ ਮੁੱਥਾ ਟੇਕ ਕੇ ਆ ਰਹੇ ਆ ਨਾ ਸਾਰੇ ਜਣੇ, ਕਿਉਂਕਿ ਦਿਨ 'ਚ ਤੁਹਾਨੂੰ ਪਤਾ ਵੀ ਭੀੜ ਬਹੁਤ ਜ਼ਿਆਦਾ ਹੁੰਦੀ ਆ, ਤਾਂ ਕਰਕੇ ਠੰਡ ਬਹੁਤ ਜ਼ਿਆਦਾ, ਤਾਂ ਕਰਕੇ ਟਾਈਮ ਵੀ 9 ਵੱਜ ਚੁੱਕਿਆ ਤੇ ਦੁਕਾਨਾਂ ਕਲੋਜ਼ ਹੋ ਗਈਆਂ ਨੇ। ਆਪਣੇ ਆ ਲਾ ਲਿਆ ਪੱਲੇ ਇਹਨਾਂ ਨੇ ਸਾਰਿਆਂ ਨੇ। ਤੇ ਬਾਕੀ ਆਪਾਂ ਅੱਗੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਆ। ਆਹ ਦੇਖੋ ਬਈ, ਇਹਦੀ ਮਾੜੀ ਗੱਲ ਆ ਟਰੱਕ ਵਾਲੇ ਦੀ, ਇਹਨੂੰ ਪਤਾ ਵੀ ਇੱਧਰ ਜਦੋਂ ਮੇਲਾ ਹੈ ਨਾ, ਇਹ ਸੜਕ ਤੇ ਕਿਉਂ ਲੈ ਕੇ ਆਇਆ ਇਹ, ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ। ਸੇਵਾਦਾਰਾਂ ਨੇ ਰੋਕਿਆ ਇਹਨੂੰ। ਸੰਗਤ ਆਈ ਜਾਂਦੀ ਆ, ਸੇਵਾਦਾਰ ਜਾਈ ਜਾਂਦੇ ਆ, ਲੰਗਰ ਵਾਲੇ ਰਾਸ਼ਨ ਪਾਣੀ ਲੈ ਕੇ, ਇੱਦਾਂ ਚੱਲੀ ਜਾਂਦਾ ਕੰਮ। ਇਹ ਜਿਹੜੇ ਲੇਟ ਆਉਂਦੇ ਆ ਮੱਥਾ ਟੇਕਣਾ ਨਾ, ਇਹ ਗੱਡੀਆਂ ਫਿਰ ਅੰਦਰ ਲੈ ਆਉਂਦੇ ਆ। ਆਹ ਦੇਖ ਲਓ ਜਾਮ ਵਾਲਾ ਹੀ ਕੰਮ ਹੈ ਹਜੇ ਵੀ ਭੀੜ, ਕਿਉਂਕਿ ਅੱਜ ਭੋਗ ਪੈਣੇ ਆ ਰਾਤ। ਦੇਖੋ ਜੀ ਡੈਕੋਰੇਸ਼ਨ ਕਿੰਨੀ ਵਧੀਆ ਕੀਤੀ ਹੋਈ ਆ ਲੜੀਆਂ ਨਾਲ ਤੇ ਆਹ ਝੰਡੀਆਂ ਨਾਲ। ਇਹ ਰਾਤ ਨੂੰ ਬਹੁਤ ਵਧੀਆ ਲੱਗ ਰਹੀ ਹੈ, ਮੈਂ ਤਾਂ ਹੀ ਸਪੈਸ਼ਲ ਰਾਤ ਨੂੰ ਆਇਆ। ਗੁਰਦੁਆਰਾ ਅੰਗੀਠਾ ਸਾਹਿਬ ਦੀ ਡੈਕੋਰੇਸ਼ਨ। ਹਜੇ ਵੀ ਭੀੜ ਖਾਸੀ ਹੈ, ਸੰਗਤ ਹਜੇ ਵੀ ਬਹੁਤ ਜ਼ਿਆਦਾ ਹੈ ਤੇ ਬਾਹਰ ਘੱਟ ਗਿਆ ਦੁਕਾਨਾਂ ਦਕੂਨਾਂ ਤੇ ਅੰਦਰ ਹੈਗੀ ਆ ਭੀੜ ਮੱਥਾ ਟੇਕਣ ਵਾਲਿਆਂ ਦੀ। ਲਓ ਜੀ ਸੱਚਖੰਡ ਅੰਗੀਠਾ ਸਾਹਿਬ ਗੁਰਦੁਆਰਾ ਦੇ ਕਰੋ ਜੀ ਦਰਸ਼ਨ। ਤਾਂ ਇੱਧਰ ਲਾਈਵ ਕੀਰਤਨ ਚੱਲੀ ਜਾਂਦਾ ਅੰਦਰ, ਉਹਦੀ ਬਾਹਰ LED ਲਗਾ ਰੱਖੀ ਹੈ ਹਨਾ, ਵੀ ਪੂਰਾ ਵਧੀਆ ਜੀ ਲੱਗਦਾ। ਤੇ ਬਾਬਾ ਜੀ ਦੇ ਦਰਸ਼ਨ ਕਰੋ, ਮੈਂ ਵੀ ਮੱਥਾ ਟੇਕੂੰਗਾ ਅੱਜ। ਲੰਗਰ ਹਾਲ ਥੈਰੇਪੀ ਸੈਂਟਰ ਕੋਲੇ ਲੰਗਰ ਲੱਗਿਆ ਹੋਇਆ। ਡੈਕੋਰੇਸ਼ਨ
ਕੋਈ ਕਮੀ ਹੋਵੇਗੀ।
ਦੇਖੋ ਜੀ ਸਰੋਵਰ ਵਾਲਾ ਗੁਰਦੁਆਰਾ ਸਾਹਿਬ ਪਿੱਛੇ ਵਾਲਾ ਕਿੰਨਾ ਸੋਹਣਾ ਲੱਗ ਰਿਹਾ।
ਅੱਜ ਪ੍ਰਚਾਰ ਦੀ ਕੋਈ ਘਾਟ ਨਹੀਂ। ਅੱਜ ਪ੍ਰਚਾਰ ਸਾਡੀ ਜੇਬ ਦੇ ਵਿੱਚ ਹੈ,
ਇਹ ਰੰਗ ਚੇਂਜ ਹੁੰਦੇ ਰਹਿੰਦੇ ਆ ਕਲਰ।
ਕਿਉਂਕਿ ਮੋਬਾਈਲ ਫੋਨ ਤੇ ਜਿਹੜੇ ਵੀ ਪ੍ਰਚਾਰ।
ਹਾਂਜੀ ਆਪਾਂ ਮੱਥਾ ਟੇਕਣ ਜਾ ਰਹੇ ਹਾਂ ਬਾਬਾ ਜੀ ਦੇ।
ਸੰਗਤ ਆ ਰਹੀ ਹੈ, ਮੱਥਾ ਟੇਕਣ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਕਰੋ ਜੀ ਦਰਸ਼ਨ ਮਸਤੂਆਣਾ ਸਾਹਿਬ। ਆਹ ਦੇਖੋ ਇੱਧਰ ਫੇਰ ਸਾਰੇ ਪਾਸੇ ਲਾਈਟਾਂ ਲਾਈਆਂ ਹੋਈਆਂ ਤੇ ਕਲਰ ਚੇਂਜ ਕਰਦੀਆਂ ਨੇ ਵਾਰੀ ਵਾਰੀ, ਤੇ ਉਹਦੇ ਨਾਲ ਸੋਹਣਾ ਵਿਊ ਆਉਂਦਾ ਫਿਰ। ਸਾਰੇ ਜਣੇ ਮੱਥਾ ਟੇਕਣ ਆਓ ਜੀ ਮਸਤੂਆਣਾ ਸਾਹਿਬ, ਕੱਲ੍ਹ ਨੂੰ ਲਾਸਟ ਦਿਨ ਹੈ ਜੀ ਫਤਿਹ। ਸਾਰੇ ਜਣੇ ਮੱਥਾ ਜ਼ਰੂਰ ਟੇਕਣ ਆਓ ਜੀ, ਕੱਲ੍ਹ ਨੂੰ ਮੇਲੇ ਦਾ ਲਾਸਟ ਦਿਨ ਹੈ ਮਸਤੂਆਣਾ ਸਾਹਿਬ, ਤੇ ਜਿਹੜਾ ਰਹਿ ਗਿਆ ਉਹ ਜ਼ਰੂਰ ਆਓ ਮੱਥਾ ਟੇਕਣ, ਕਿਉਂਕਿ ਇਹ ਦਿਨ ਫਿਰ ਸਾਲ ਬਾਅਦ ਆਉਣਾ, ਤੇ ਤਾਂ ਕਰਕੇ ਜਿਹੜੇ ਰਹਿ ਗਏ ਉਹ ਜ਼ਰੂਰ ਮੱਥਾ ਟੇਕਣ ਆਓ, ਨਹੀਂ ਤਾਂ ਫਿਰ ਸਾਲ ਬਾਅਦ ਮੌਕਾ ਮਿਲਣਾ ਆਪਾਂ ਨੂੰ ਦਰਸ਼ਨ ਕਰਨ ਦਾ।
ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੀ ਮੈਂ ਚਾਹੁੰਦਾ ਕਿ ਇੱਕ ਦੋ ਪੌਡਕਾਸਟਾਂ, ਮੈਨੂੰ ਮੇਰਾ ਮੀਡੀਆ ਨਾਲ ਕੋਈ ਸੰਬੰਧ ਨਹੀਂ ਨਾ, ਅਗਰ ਕੋਈ ਵੀਰ ਦੇ ਜਾਣ ਪਛਾਣ ਦੇ ਹੋਣ ਤਾਂ ਅਸੀਂ ਚਾਹੁੰਦੇ ਹਾਂ ਕਿ ਇੱਕ ਦੋ ਪੌਡਕਾਸਟਾਂ ਇਸ ਵਿਸ਼ੇ ਤੇ ਹੋ ਜਾਣ, ਹੋ ਸਕਦਾ ਕਿ ਸਾਡੀ ਕੌਮ ਜਾਗ ਪਵੇ।
ਸੰਗਤ ਦੇ ਬੈਠਣ ਨੂੰ ਜਗ੍ਹਾ ਇੱਧਰ ਸਾਰੀ, ਸੰਗਤ ਦੇ ਵਾਸਤੇ ਸਾਰੇ ਵੀ ਬਹਿ ਕੇ ਦੀਵਾਨ ਸੁਣ ਸਕਣ ਹਨਾ, ਜੋ ਚੱਲ ਰਿਹਾ ਅੰਦਰ, ਕਿਉਂਕਿ ਅੱਜ ਪਾਠਾਂ ਦੇ ਭੋਗ ਪੈਣੇ ਆ। ਤੇ ਪੂਰਾ ਹਾਲ ਬਣਾਇਆ ਹੋਇਆ ਉਧਰ ਲਾਸਟ ਤੱਕ।
ਇਹ ਗੱਲ ਪਹੁੰਚਾਈਏ ਕਿ ਅਸੀਂ ਸਿੱਖ ਕੌਮ ਨੂੰ ਜਗਾ ਦਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਥਾ ਟੇਕਣ ਲਈ ਸੰਗਤ ਆ ਰਹੀਆਂ
ਸਾਹਿਬ ਭਾਈ ਰਣਧੀਰ ਸਿੰਘ ਜੀ ਕਥਾਵਾਚਕ ਤੱਕ।
ਸਾਰੀਆਂ ਸੰਗਤਾਂ ਬੈਠੀਆਂ।
ਤੇਰੀ ਸ਼ਰਨ ਮੇਰੇ ਦੀਨ ਦਇਆਲਾ ਮੇਰੇ ਗੁਰੂ ਗੋ।
ਤੇ ਦਰਬਾਰ ਸਾਹਿਬ ਦਾ ਪੂਰਾ ਹੀ ਇਕੱਠ ਹੈ।
ਸਤਨਾਮ ਪੜ੍ਹਦੇ ਆ ਨਾ ਆਪਾਂ। ਤੁਲੰਬੇ ਦੀ ਧਰਤੀ ਤੇ ਰਹਿਣ ਵਾਲਾ ਸੱਜਣ ਠੱਗ।
ਹਾਂਜੀ, ਆਪਾਂ ਦੋ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਲਿਆ, ਅੰਗੀਠਾ ਸਾਹਿਬ ਤੇ ਸਰੋਵਰ ਵਾਲੇ ਗੁਰਦੁਆਰਾ ਸਾਹਿਬ ਜਿਹੜੇ ਪਿੱਛੇ ਆ। ਹੁਣ ਆਪਾਂ ਗੁਰਸਾਗਰ 'ਚ ਮੱਥਾ ਟੇਕਦੇ ਆ, ਉੱਧਰ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਹਾਂਜੀ ਭਾਈ, ਪਹਿਲਾਂ ਆਪਾਂ ਲੰਗਰ ਛਕਦੇ ਆ ਤੇ ਫਿਰ ਬਾਅਦ ਚੋਂ ਗੁਰਸਾਗਰ ਮੱਥਾ ਟੇਕ ਕੇ ਫਿਰ ਚੱਲ ਜਾਂਗੇ ਰੂਮ 'ਚ, ਕਿਉਂ ਟਾਈਮ ਵੀ 9:30 ਹੋਣ ਵਾਲੇ ਆ। ਹਾਂਜੀ, ਆਪਾਂ ਪ੍ਰਸ਼ਾਦਾ ਛਕਣ ਆ ਗਏ ਸੀਗੇ, ਦਾਲ ਰੋਟੀ 30 ਰੁਪਏ। ਸੰਗਤ ਪੂਰੀ, ਪੂਰਾ ਹਾਲ ਭਰਿਆ ਹੋਇਆ, ਬੜੁੱਖਾਂ ਦਾ ਲੰਗਰ ਹੈ। ਲੰਗਰ ਛਕਣ ਤੋਂ ਬਾਅਦ ਹੁਣ ਆਪਾਂ ਮੱਥਾ ਟੇਕਣ ਚੱਲਦੇ ਹਾਂ, ਪਰ ਉੱਧਰ ਭੀੜ ਹਜੇ ਹੀ ਬਹੁਤ ਹੈ ਤੇ ਲਾਈਟ ਹੀ ਨਹੀਂ ਹੈਗੀ ਯਾਰ, ਪਤਾ ਨਹੀਂ ਕੀ ਚੱਕਰ ਪੈ ਗਿਆ।
ਆਪਾਂ ਹੁਣ ਗੁਰਸਾਗਰ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਾਂਗੇ।
ਹੋ ਜਾਣਾ ਅਗਲੇ ਤੇ ਗੁਰਬਾਣੀ ਦਾ ਫੈਸਲਾ ਗੁਰਮੁਖ ਮੋਏ ਜੀਵ ਦੇ।
ਆਹ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਰੱਖੀ ਬਾਬਾ।
ਦੁੱਧ ਦਾ ਸਮਾਂ ਲੰਮਾ ਨਹੀਂ ਹੁੰਦਾ।
ਜੈ ਬਾਬਾ।
ਦੁੱਧ ਤੋਂ ਜਿਹੜਾ ਉਹਦੇ ਵਿੱਚ ਘਿਓ ਦਾ ਤੱਤ ਹੈ, ਸਮਾਂ ਉਹਦਾ ਲੰਮਾ ਹੁੰਦਾ, ਸਦਾ ਲਈ ਜਿਉਂਦੇ ਹੋ ਜਾਂਦੇ। ਸੋ ਬਹੁਤ ਬਹੁਤ ਸੰਗਤਾਂ ਸਾਧ ਸੰਗ ਨਾਨਕ।
ਲਾਸਟ ਗੁਰਦੁਆਰਾ ਸਾਹਿਬ ਮਾਤਾ ਭੋਲੀ ਜਾਵਾਂਗੇ ਮੱਥਾ ਟੇਕਣ ਆਪਾਂ। ਆਜੋ ਕਰੀਏ ਦਰਸ਼ਨ। ਠੰਡ ਨੂੰ ਦੇਖਦੇ ਹੋਏ ਸੇਵਾਦਾਰਾਂ ਨੇ ਧੂਈਆਂ ਲਾ ਰੱਖੀਆਂ ਰਸਤਿਆਂ 'ਚ, ਪਿੱਛੇ ਵੀ ਲੱਗੇ ਹੋਈਆਂ ਸੀਗੀਆਂ। ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ। ਇੰਨੀ ਸੰਗਤ ਹੈ।
ਹੈਦਰਾਬਾਦ ਪਾਗਲ ਦਰਸ਼ਨ ਕਰਦੇ ਜਾਂਦੇ ਆ।
ਮੱਥਾ ਟੇਕ ਲਿਆ ਤੇ 10 ਵੱਜ ਗਏ ਆ ਤੇ ਮੈਂ ਆਪਣੇ ਚੱਪਲਾਂ ਚੱਕਣ ਲੱਗਿਆ। ਟੋਕਨ ਮੇਰੇ ਕੋਲ ਹੈਗਾ, ਇੱਥੇ ਦਿਖਾਇਆ ਨਹੀਂ, ਤੇ ਮੈਂ ਟੋਕਨ ਦਿਖਾ ਕੇ ਚੱਪਲਾਂ ਚੱਕ ਰਿਹਾ ਆਪਣੇ।
ਔਰ ਉਹਨਾਂ ਦੇ ਨਾਲ ਕਾਕਾ ਵੀਰ ਜੀ, ਕਰਮਜੀਤ ਸਿੰਘ ਜੀ ਸਾਰੇ ਪਹੁੰਚੇ ਨੇ ਔਰ ਸਮੁੱਚੇ ਇਲਾਕੇ ਵੱਲੋਂ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਹਾਂਜੀ ਮਿੱਤਰੋ, ਆਪਾਂ ਮੱਥਾ ਟੇਕ ਲਿਆ ਤੇ ਚਾਰੋਂ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਤੁਸੀਂ ਵੀ ਦਰਸ਼ਨ ਕਰ ਲਿਓ ਜਿਹੜਿਆਂ ਤੋਂ ਨਹੀਂ ਆਇਆ ਜਾਂਦਾ।
ਮੈਂ ਬੇਨਤੀ ਕਰਦਾ ਕਮੇਟੀ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਗੁਰਜੰਟ ਸਿੰਘ ਜੀ ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ, ਅਸਥਾਨ ਦੇ ਹੈੱਡ ਗ੍ਰੰਥੀ ਬਾਬਾ ਸੁਖਦੇਵ ਸਿੰਘ ਜੀ,
ਤੇ ਬਾਕੀ ਹੁਣ ਮੈਂ ਜਾਂਦਾ ਰੂਮ 'ਚ, ਕਿਉਂਕਿ 10 ਵੱਜ ਚੁੱਕੇ ਆ, ਮੈਨੂੰ ਆਏ ਨੂੰ ਹੋ ਗਿਆ ਘੰਟਾ ਸਵਾ ਘੰਟਾ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਦਾਸ ਫਿਟਨੈਸ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਅਸੀਂ ਮਸਤੂਆਣਾ ਸਾਹਿਬ ਹੀ ਰਹਿੰਦੇ ਹਾਂ, ਉੱਥੇ ਮਿਹਨਤ ਕਰਦੇ ਹਾਂ, ਤਾਂ ਮੈਨੂੰ ਲੱਗਿਆ ਵੀ ਮੈਨੂੰ ਇਹ ਵੀਡੀਓ ਬਣਾਉਣੀ ਚਾਹੀਦੀ ਆ, ਤਾਂ ਜੋ ਜਿਹੜੇ ਨਹੀਂ ਆ ਸਕਦੇ ਮਸਤੂਆਣਾ ਸਾਹਿਬ ਉਹ ਦਰਸ਼ਨ ਕਰ ਲੈਣ ਇਹ ਵੀਡੀਓ ਰਾਹੀਂ।
ਸੰਤ ਬਾਬਾ ਦਲੇਰ ਸਿੰਘ ਜੀ, ਉਹਨਾਂ ਦਾ ਜਥਾ ਪਹੁੰਚਿਆ। ਮੈਂ ਬੇਨਤੀ ਕਰਦਾ ਭਾਈ ਪ੍ਰਗਟ ਸਿੰਘ ਜੀ, ਉਹ ਵੀ ਆ ਜਾਓ। ਆਪਾਂ ਇਹ ਅਵਾਰਡ ਦੇ ਨਾਲ ਬਾਬਾ ਜੀ ਡਾਕਟਰ ਦਵਿੰਦਰ ਸਿੰਘ ਜੀ, ਉਹਨਾਂ ਦਾ ਸਨਮਾਨ ਹੈ ਜਿਹੜਾ ਕਰ ਰਹੇ ਹਾਂ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।
ਸਤਿਗੁਰੂ ਜੀ ਨੇ।